ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਬਾਣੀ ਦੇ ਵਿੱਚ ਜਿਹੜੇ ਜਈਏ ਵਾਲੇ ਸ਼ਬਦ ਆਉਂਦੇ ਨੇ, ਉਹਨਾਂ ਦਾ ਉਚਾਰਨ ਸਿੱਖਣ ਵਾਸਤੇ ਬਹੁਤ ਹੀ ਸੌਖਾ ਤਰੀਕਾ ਅੱਜ ਆਪਾਂ ਸਰਵਣ ਕਰਨਾ ਹੈ, ਕਿਉਂਕਿ ਜਦੋਂ ਆਪਾਂ ਸਹਿਜ ਪਾਠ ਘਰਾਂ ਵਿੱਚ ਕਰਦੇ ਹਾਂ ਜਾਂ ਸੰਗਤਾਂ ਜਿੰਨੀਆਂ ਵੀ ਜਾਂ ਗ੍ਰੰਥੀ ਸਿੰਘ ਵੀਰ ਭਰਾ ਪਾਠ ਉਚਾਰਨ ਕਰਦੇ ਨੇ, ਉੱਥੇ ਫਿਰ ਕਈ ਵਾਰ ਮੁਸ਼ਕਲ ਆ ਜਾਂਦੀ ਕਿ ਇਸ ਦਾ ਉਚਾਰਨ ਕਿਵੇਂ ਕਰਨਾ। ਸੋ ਦੋ ਤਿੰਨ ਗੱਲਾਂ ਆਪਾਂ ਅੱਜ ਸਰਵਣ ਕਰਨੀਆਂ ਵਿੱਚ। ਜਦੋਂ ਤੁਸੀਂ ਇਹ ਦਿਮਾਗ ਦੇ ਵਿੱਚ ਬਹਾ ਲਵੋਗੇ ਗੱਲਾਂ ਨੂੰ, ਫਿਰ ਤੁਹਾਨੂੰ ਜਦੋਂ ਵੀ ਸ਼ਬਦ ਜਈਏ ਵਾਲੇ ਆਉਣਗੇ, ਉਹਨਾਂ ਦਾ ਉਚਾਰਨ ਤੁਹਾਨੂੰ ਐਟੋਮੈਟਿਕ ਹੀ ਸ਼ੁੱਧ ਆਵੇਗਾ। ਜਿਵੇਂ ਹੁਣ ਗੁਰਬਾਣੀ ਵਿੱਚ ਐੜਾ ਜਈਏ ਹੋੜਾ ਆਉਂਦਾ ਹੈ। ਜਦੋਂ ਵੀ ਗੁਰਬਾਣੀ ਵਿੱਚ ਐੜਾ ਜਈਏ ਹੋੜਾ ਸ਼ਬਦ ਆਇਆ, ਹੁਣ ਤੁਸੀਂ ਇਹ ਸਮਝਣਾ ਕਿ ਜਦੋਂ ਜਈਏ ਨੂੰ ਹੋੜਾ ਕਿਤੇ ਵੀ ਗੁਰਬਾਣੀ ਵਿੱਚ ਆ ਰਿਹਾ ਹੈ, ਜਈਏ ਨੂੰ ਹੋੜਾ, ਉੱਥੇ ਊੜੇ ਨੂੰ ਹੋੜਾ ਬਣੇਗਾ। ਇਹ ਧਿਆਨ ਰੱਖਣਾ, ਜਿੱਥੇ ਵੀ ਗੁਰਬਾਣੀ ਵਿੱਚ ਜਈਏ ਨੂੰ ਹੋੜਾ ਆ ਰਿਹਾ ਹੈ, ਉੱਥੇ ਊੜੇ ਨੂੰ ਹੋੜਾ ਹੀ ਉਚਾਰਨ ਕਰਨਾ ਹੈ। ਤੇ ਇਹ ਧਿਆਨ ਰੱਖਣਾ ਕਿ ਜਈਏ ਨੂੰ ਹੋੜੇ ਤੋਂ ਪਹਿਲਾਂ ਈੜੀ ਨੂੰ ਸਿਹਾਰੀ ਪਾਉਣੀ ਹੈ। ਜਈਏ ਤੋਂ ਹੋੜੇ, ਜਈਏ ਜਈਏ ਜਿੱਥੇ ਹੋੜਾ ਆ ਗਿਆ, ਉੱਥੋਂ ਇਹ ਸਮਝਣਾ ਕਿ ਪਹਿਲਾਂ ਈੜੀ ਨੂੰ ਸਿਹਾਰੀ ਪਾਉਣੀ ਹੈ, ਫਿਰ ਊੜੇ ਨੂੰ ਹੋੜਾ ਬਣਨਾ ਹੈ। ਜਦੋਂ ਵੀ ਗੁਰਬਾਣੀ ਵਿੱਚ ਅਸੀਂ ਤਿੰਨ ਸ਼ਬਦ ਲਿਖੇ ਹੋਏ ਨੇ ਗੁਰਬਾਣੀ ਦੇ, ਤੇ ਹੋੜਿਆਂ ਵਾਲੇ ਲਿਖੇ ਜਿੱਥੇ ਜਈਏ ਨੂੰ ਹੋੜਾ ਲੱਗਾ ਹੈ। ਤੁਸੀਂ ਹੁਣ ਇਹ ਸਮਝ ਲੈਣਾ ਕਿ ਮੰਨ ਲਓ ਕਿ ਗੁਰਬਾਣੀ ਪੜ੍ਹ ਰਹੇ ਹਾਂ ਤੇ ਅੱਗੇ ਪਾਠ ਆ ਗਿਆ ਐੜਾ ਜਈਏ ਹੋੜਾ, ਉੱਥੇ ਆਪਾਂ ਸੋਚ ਲੈਣਾ ਹੈ ਕਿ ਪਹਿਲਾਂ ਈੜੀ ਨੂੰ ਸਿਹਾਰੀ, ਊੜੇ ਨੂੰ ਹੋੜਾ, ਐੜਾ ਈੜੀ ਸਿਹਾਰੀ ਊੜੇ ਹੋੜਾ, ਐੜਾ ਈੜੀ ਸਿਹਾਰੀ ਊੜੇ ਹੋੜਾ। ਇਸ ਦਾ ਉਚਾਰਨ ਬਣ ਗਿਆ ਅਯੋ, ਅਯੋ, ਅਯੋ ਉਚਾਰਨ ਕਰਨਾ। ਕਈ ਇਸ ਦਾ ਉਚਾਰਨ ਕਰਾਉਂਦੇ ਨੇ ਅਈਓ ਬਿਹਾਰੀ ਪਾ ਕੇ, ਨਹੀਂ। ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਪਿੰਡਰਾਂ ਵਾਲੇ, ਉਹਨਾਂ ਦਾ ਦਰਪਨ ਦਰਸ਼ਨ ਕਰੋ, ਉਹਦੇ ਵਿੱਚ ਬਕਾਇਦਾ ਇਹ ਸ਼ਬਦ ਲਿਖੇ ਹੋਏ ਨੇ, ਉਚਾਰਨ ਉਚਾਰਨ ਦੱਸਿਆ ਹੋਇਆ। ਐੜਾ ਜਈਏ ਹੋੜਾ, ਉਚਾਰਨ ਹੈ ਅਯੋ। ਤੁਸੀਂ ਇਹ ਧਿਆਨ ਰੱਖਣਾ ਕਿ ਪਹਿਲਾਂ ਇਹ ਗੱਲ ਕੀਤੀ ਹੈ ਕਿ ਜਦੋਂ ਜਈਏ ਨੂੰ ਹੋੜਾ ਗੁਰਬਾਣੀ ਵਿੱਚ ਕਿਤੇ ਵੀ ਆ ਰਿਹਾ, ਪਹਿਲਾਂ ਈੜੀ ਸਿਹਾਰੀ ਕਰ ਦੇਣੀ ਹੈ, ਫਿਰ ਊੜੇ ਹੋੜਾ ਪਾ ਦੇਣਾ ਹੈ, ਉਸ ਦਾ ਉਚਾਰਨ ਆਪੇ ਤੁਹਾਨੂੰ ਸੌਖਾ ਆ ਜਾਵੇਗਾ। ਬਸ ਇਹ ਤੁਸੀਂ ਗੱਲ ਚੇਤੇ ਰੱਖਣੀ ਹੈ। ਆਪਾਂ ਪਿਛਲੀ ਵੀਡੀਓ ਵਿੱਚ ਇਹ ਸਰਵਣ ਕੀਤਾ ਸੀ ਨਾ ਕਿ ਜਿੱਥੇ ਜਈਏ ਨੂੰ ਲਾਂ ਆ ਰਹੀ ਹੈ, ਉੱਥੇ ਬਿਹਾਰੀ ਪਹਿਲਾਂ ਈੜੀ ਨੂੰ ਪਾ ਦੇਣੀ ਹੈ ਤੇ ਉਸ ਦਾ ਉਚਾਰਨ ਸ਼ੁੱਧ ਹੋਵੇਗਾ। ਜਈਏ ਨੂੰ ਲਾਂ ਜਿੱਥੇ ਵੀ ਆ ਰਹੀ, ਪਹਿਲਾਂ ਈੜੀ ਬਿਹਾਰੀ ਪਾ ਦਿਓ, ਫਿਰ ਲਾਂ ਲੱਗ ਜਾਵੇਗੀ।
ਇੱਥੇ ਹੁਣ ਜਈਏ ਨੂੰ ਹੋੜਾ, ਪਹਿਲਾਂ ਈੜੀ ਨੂੰ ਸਿਹਾਰੀ ਪਾਉਣੀ ਹੈ ਤੇ ਊੜੇ ਹੋੜਾ ਕਰ ਦੇਣਾ, ਉਚਾਰਨ ਇਸ ਦਾ ਆ ਜਾਊਗਾ ਅਯੋ। ਅੱਗੇ ਆ ਗਿਆ ਹਾਹੇ ਹੋੜਾ ਜਈਏ ਹੋੜਾ। ਹੁਣ ਇਸ ਦਾ ਜਿਹੜਾ ਹਾਹੇ ਹੋੜਾ ਹੈ, ਇਹ ਹਾਹੇ ਹੋੜਾ ਰਹਿਣਾ ਉਵੇਂ ਹੀ ਜਿਵੇਂ ਇੱਥੇ ਪਿਆ ਹੋਇਆ ਹੈ। ਹੁਣ ਉਹੀ ਸ਼ਬਦ ਫਿਰ ਜਈਏ ਹੋੜਾ, ਈੜੀ ਸਿਹਾਰੀ ਊੜੇ ਹੋੜਾ, ਹੋਇਓ, ਹੋਇਓ ਉਚਾਰਨ ਕਰਨਾ। ਹੋਇਓ ਲਿਖਿਆ ਹਾਹੇ ਓੜਾ ਈੜੀ ਸਿਹਾਰੀ ਊੜੇ ਹੋੜਾ ਹੋਇਓ। ਉਹੀ ਸ਼ਬਦ ਇੱਥੇ ਆ ਗਿਆ ਜਈਏ ਹੋੜਾ, ਨੰਨਾ ਠੱਠਾ ਇਹ ਦੋਨੇ ਅੱਖਰ ਭੁਗਤੇ ਨੇ, ਜਈਏ ਹੋੜਾ ਆ ਗਿਆ ਅੱਗੇ। ਨੰਨਾ ਠੱਠੇ ਸਿਹਾਰੀ ਊੜੇ ਹੋੜਾ, ਊੜੇ ਹੋੜਾ ਠੱਠੇ ਨੂੰ ਸਿਹਾਰੀ ਕਿਵੇਂ ਪੈ ਗਈ ਇਹ ਧਿਆਨ ਰੱਖਣਾ। ਜਦੋਂ ਇਸ ਦਾ ਉਚਾਰਨ ਕਰਨਾ ਹੈ, ਊੜੇ ਨੂੰ ਹੋੜਾ ਆਇਆ ਹੈ, ਜਈਏ ਹੋੜਾ ਹੈ, ਉਚਾਰਨ ਵਾਸਤੇ ਊੜੇ ਨੂੰ ਪਲੱਸ ਜਿਹੜੀ ਸਿਹਾਰੀ ਹੈ ਇਹ ਸਿਹਾਰੀ ਲਾ ਕੇ ਉਚਾਰਨ ਕਰਨਾ ਹੈ। ਜਦੋਂ ਆਪਾਂ ਮੰਨ ਲਓ ਕਿ ਹੁਣ ਇਹ ਆਪਣੇ ਮਨ ਵਿੱਚ ਸਵਾਲ ਹੈ ਕਿ ਸਿਹਾਰੀ ਕਿਵੇਂ ਪੈ ਗਈ। ਹੁਣ ਆਪਾਂ ਇਸ ਦਾ ਉਚਾਰਨ ਕਰਦੇ ਹਾਂ, ਨੱਠੋ ਕਿਵੇਂ ਪੜਾਂਗੇ? ਨੱਠੋ ਨਹੀਂ ਬਣਦਾ। ਇਸ ਦਾ ਉਚਾਰਨ ਪੜ੍ਹਦੇ ਨੱਠਿਓ, ਨੱਠਿਓ, ਨੱਠਿਓ। ਇੱਥੇ ਸਿਹਾਰੀ ਦੀ ਆਵਾਜ਼ ਉਚਾਰਨ ਹੋ ਰਹੀ ਹੈ। ਨੰਨਾ ਠੱਠੇ ਸਿਹਾਰੀ ਊੜੇ ਹੋੜਾ। ਹੁਣ ਤੁਸੀਂ ਜਦੋਂ ਉਚਾਰਨ ਕਰਨਾ ਹੈ, ਇਸ ਦਾ ਉਚਾਰਨ ਕਰਨਾ ਨੱਠਿਓ। ਹੁਣ ਤੁਸੀਂ ਵੇਖਣਾ ਕਿ ਇਹਦੇ ਵਿੱਚ ਸਿਹਾਰੀ ਦੀ ਆਵਾਜ਼ ਆ ਰਹੀ ਹੈ, ਨੱਠਿਓ। ਜੇ ਸਿਹਾਰੀ ਨਹੀਂ ਬੋਲਦੇ ਫਿਰ ਬਣਦਾ ਪਾਠ ਨੱਠੋ, ਤੇ ਨੱਠੋ ਬਣਦਾ ਨੰਨਾ ਠੱਠੇ ਹੋੜਾ, ਨੱਠੋ। ਜੇ ਆਪਾਂ ਊੜੇ ਦੀ ਆਵਾਜ਼ ਇੱਥੇ ਜਈਏ ਦੀ ਆਵਾਜ਼ ਦੇਵਾਂਗੇ, ਹੁਣ ਨੱਠੋ ਪੜਾਂਗੇ ਨੰਨਾ ਠੱਠੇ ਹੋੜਾ, ਜਈਏ ਜਈਆ ਕੱਟਿਆ ਜਾਵੇਗਾ, ਨੱਠੋ ਬਣ ਗਿਆ। ਜੇ ਆਪਾਂ ਨੰਨਾ ਠੱਠਾ ਜਈਏ ਨੂੰ ਉਚਾਰਨ ਕਰਨਾ ਹੈ, ਕਿਉਂਕਿ ਲੱਗਾ ਹੈ ਤੇ ਇੱਥੇ ਊੜੇ ਹੋੜਾ ਬਣਨਾ ਹੈ, ਹੁਣ ਇਸ ਦਾ ਉਚਾਰਨ ਬਣੇਗਾ ਨੱਠਿਓ, ਊੜੇ ਹੋੜਾ ਓ, ਨੱਠਿਓ, ਤੇ ਇੱਥੇ ਠੱਠੇ ਨੂੰ ਸਿਹਾਰੀ ਉਚਾਰਨ ਹੋਵੇ। ਗੁਰਬਾਣੀ ਵਿੱਚ ਨਹੀਂ ਸਿਹਾਰੀ ਲਿਖੀ, ਲਿਖਿਆ ਇਸ ਤਰ੍ਹਾਂ ਗੁਰਬਾਣੀ ਵਿੱਚ, ਜਦੋਂ ਇਸ ਦਾ ਉਚਾਰਨ ਕਰਨਾ ਹੈ ਉਦੋਂ ਸਿਹਾਰੀ ਦੇ ਨਾਲ ਉਚਾਰਨ ਹੋਵੇਗਾ ਨੱਠਿਓ। ਤੁਸੀਂ ਲਿਖਿਆ ਵੇਖ ਰਹੇ ਹੋ ਨਾ ਕਿ ਜਈਏ ਹੋੜਾ ਸ਼ਬਦ ਆਉਂਦਾ ਕਿਤੇ ਵੀ, ਸਿਹਾਰੀ ਪਲੱਸ ਹੋੜਾ, ਸਿਹਾਰੀ ਪਲੱਸ ਹੋੜਾ, ਹੋੜਾ ਆ ਰਿਹਾ ਕਿਤੇ ਵੀ ਜਈਏ ਹੋੜਾ, ਈੜੀ ਸਿਹਾਰੀ ਊੜੇ ਹੋੜਾ ਬਣਦਾ ਕਿਤੇ ਵੀ ਆ ਰਿਹਾ। ਜੇ ਮੰਨ ਲਓ ਕਿ ਊੜੇ ਹੋੜਾ ਉਚਾਰਨ ਬਣਦਾ ਪਿਆ ਹੈ, ਉਸ ਉਸ ਦਾ ਜੇ ਵਿੱਚ ਸਿਹਾਰੀ ਦੀ ਆਵਾਜ਼ ਉਚਾਰ ਰਹੀ ਹੈ, ਸਿਹਾਰੀ ਪਲੱਸ ਊੜੇ ਹੋੜਾ, ਸਿਹਾਰੀ ਪਲੱਸ ਊੜੇ ਹੋੜਾ, ਨੱਠਿਓ, ਨੱਠਿਓ ਉਚਾਰਨ ਕਰਨਾ ਹੈ।
ਇਓ ਹੋਇਓ ਨੱਠਿਓ। ਸੋ ਸੰਗਤ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। ਗੁਰਬਾਣੀ ਦੀ ਸੰਥਿਆ ਲੜੀਵਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚੱਲ ਰਹੀ ਹੈ ਰਾਤ ਨੂੰ ਸਾਢੇ ਸੱਤ ਵਜੇ YouTube ਤੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।